ਅਕਾਲ ਜੀ। ਕਲਾ ਭਾਵੇਂ ਕਿੰਨੀ ਵੀ ਹੋਵੇ, ਪਰ ਉਹਦੇ ਨਾਲ ਉਹਨੂੰ ਅੱਗੇ ਲਿਜਾਣ ਲਈ ਜਾਂ ਆਪ ਉਸ ਕਲਾ ਦੇ ਮਾਹਿਰ ਬਣਨ ਲਈ ਪੈਸਾ ਚਾਹੀਦਾ ਹੁੰਦਾ ਹੈ। ਤੇ ਬਹੁਤ ਸਾਰੀਆਂ ਐਸੀਆਂ ਕਲਾਵਾਂ ਹੁੰਦੀਆਂ ਜਿਹੜੀਆਂ ਗਰੀਬ ਲੋਕਾਂ ਦੇ ਵਿੱਚ ਆ ਤਾਂ ਜਾਂਦੀਆਂ, ਪਰ ਉਹ ਲੋਕ ਗਰੀਬੀ ਕਰਕੇ ਅੱਗੇ ਨਹੀਂ ਵੱਧ ਪਾਉਂਦੇ। ਅੱਜ ਐਸੀ ਜੋੜੀ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਤੇ ਸਾਡੇ ਨਾਲ ਨੇ ਅ, ਬਾਈ ਜੀ, ਤੁ- ਤੁਹਾਡਾ ਨਾਮ ਦੱਸੋ ਜੀ।
ਰਾਜ ਕਲਿਆਣ।
ਰਾਜ ਕਲਿਆਣ। ਤੇ ਭੈਣ ਜੀ ਤੁਸੀਂ ਜੀ?
ਸਿਮਰਨ ਕੌਰ।
ਸਿਮਰਨ ਕੌਰ ਤੇ ਰਾਜ ਕਲਿਆਣ ਜੀ ਸਾਡੇ ਨਾਲ ਹੈ। ਤੇ ਬਈ ਪਹਿਲਾਂ ਤਾਂ ਐਂ ਦੱਸੋ ਵੀ ਤੁਸੀਂ ਗਾਉਂਦੇ ਤਾਂ ਦੋਵੇਂ ਬਹੁਤ ਵਧੀਆ, ਤੇ ਤੁਸੀਂ ਐ ਜੋੜੀ ਮਿਲ ਕਿਵੇਂ ਗਈ? ਦੋਵਾਂ ਗਾਉਣ ਵਾਲਿਆਂ ਦੀ ਜੋੜੀ ਕਿਵੇਂ ਮਿਲ ਗਈ?
ਬਸ ਜੀ,
ਹੈਂ?
ਪਰਮਾਤਮਾ ਦੇ।
ਇੰਨਾ ਸੋਚ ਕੇ ਜਗ੍ਹਾ ਤੋਂ ਕਿਹਾ ਹੈ। ਹੈਂ?
ਨਹੀਂ ਜੀ, ਓਦਾਂ ਦੀ ਕੋਈ ਗੱਲ ਨਹੀਂ। ਨਹੀਂ ਨਹੀਂ, ਓਦਾਂ ਦੀ ਕੋਈ ਗੱਲ ਨਹੀਂ ਗੀ।
ਹੈਂ? ਹੂੰ।
ਜੋ ਪ੍ਰਮਾਤਮਾ ਨੇ ਕਹਿੰਦੇ ਹੁੰਦੇ ਜੋੜੀਆਂ ਉੱਪਰੋਂ ਬਣਾ ਕੇ ਭੇਜਦਾ, ਉਸ ਤਰ੍ਹਾਂ ਹੀ ਸਾਡੀ ਬਣਾ ਕੇ ਭੇਜੀ ਆ।
ਉਹ ਉੱਪਰੋਂ ਹੀ ਕਲਾ ਦੇ ਕੇ ਭੇਜਦਾ, ਉੱਪਰੋਂ ਹੀ
ਹਾਂਜੀ
ਹੂੰ
ਜੋੜੀ ਬਣਾ ਕੇ ਭੇਜ ਦਿੰਦਾ ਹੈ।
ਹਾਂਜੀ
ਹੂੰ
ਐ ਬਹੁਤ ਸਾਰੇ ਹੁੰਦਾ ਨਾ ਵੀ ਕਲਾਕਾਰਾਂ ਨੂੰ ਕਲਾਕਾਰ ਮਿਲਦੇ ਹੀ ਨਹੀਂ,
ਹਾਂਜੀ
ਹੂੰ।
ਤੇ ਉਹ ਫਿਰ ਇੱਕ ਦੂਜੇ ਦੀ ਸੋਚ ਵੀ ਨਹੀਂ ਸਮਝ ਸਕਦੇ। ਤੇ ਤੁਹਾਨੂੰ ਤੇ ਬ- ਰੱਬ ਦਾ ਇੱਕ ਤੋਹਫਾ ਹੈ ਨਾ ਇਹ।
ਹਾਂਜੀ।
ਤੇ ਅਹ, ਤੁਹਾਨੂੰ ਅਹ, ਪਤਾ ਸੀਗਾ ਵੀ ਅਹ, ਵੀ ਤੁਸੀਂ ਇੱਕ ਵੀ ਗਾਉਣੇ ਹੋ, ਵੀ ਗਾਇਕੀ ਦੋਵਾਂ ਨੂੰ ਆਉਂਦੀ ਇੱਕ ਦੂਜੇ ਨੂੰ, ਵਿਆਹ ਤੋਂ ਪਹਿਲਾਂ ਪਤਾ ਸੀ?
ਹਾਂਜੀ, ਪਤਾ ਸੀ, ਪਤਾ
ਹੈ?
ਨਹੀਂ ਪਤਾ ਤਾਂ ਸੀਗਾ।
ਸੀ,
ਹੈ?
ਹਾਂਜੀ,
ਪਤਾ ਵੀ ਸੀ, ਗਾਇਆ ਵੀ ਪਹਿਲਾਂ ਸੀ।
ਅੱਛਾ, ਵਿਆਹ ਤੋਂ ਪਹਿਲਾਂ ਗਾਉਂਦੇ ਹੁੰਦੇ ਸੀ,
ਹਾਂ, ਵਿਆਹ ਤੋਂ ਪਹਿਲਾਂ ਵੀ ਗਾਇਆ।
ਹਾਂਜੀ।
ਮਤਲਬ ਫੰਕਸ਼ਨ ਤੇ ਗਾਉਂਦੇ ਹੁੰਦੇ ਸੀ ਕਿਸੇ ਤੇ?
ਹਾਂ, ਫੰਕਸ਼ਨ ਦੀ।
ਅੱਛਾ, ਤੇ ਫਿਰ ਤਾਂ ਫਿਰ ਕਿਵੇਂ ਫਿਰ ਡਿਸਾਈਡ ਹੋ ਗਿਆ ਵੀ ਫਿਰ ਆਪਾਂ ਵੀ ਵਿਆਹ ਹੀ ਕਰਾ ਲਈਏ?
ਨਹੀਂ, ਵਿਆਹ ਸਾਡਾ ਜਾਣੀ ਕਿ ਪਹਿਲਾਂ ਜਾਣੀ ਕਿ ਘਰਦਿਆਂ ਦੀ ਮਰਜ਼ੀ ਨਾਲ ਹੀ ਹੋਇਆ ਵੀ ਹੈ।
ਘਰਦਿਆਂ ਦੀ ਮਰਜ਼ੀ ਦੇ ਨਾਲ ਹੀ ਦੇਖਿਆ ਹੋਇਆ ਸੀ।
ਹੂੰ
ਹਾਂਜੀ, ਘਰਦਿਆਂ ਨੇ ਹੀ ਕਿਹਾ ਹੋਇਆ ਸੀ ਵੀ ਮੁੰਡਾ ਗਾਉਂਦਾ ਹੋਵੇ ਤੇ ਉਹਦੇ ਨਾਲ ਹੀ ਵੀ ਮੇਰਾ ਵਿਆਹ ਹੋ ਜੇ।
ਹੂੰ ਹੂੰ ਫਿਰ ਘਰਦਿਆਂ ਨੇ ਗਾਉਣ ਵਾਲਾ ਮੁੰਡਾ ਭਾਲਿਆ।
ਹਾਂਜੀ, ਮੁੰਡਾ ਪਹਿਲਾਂ ਲੱਭਿਆ, ਫਿਰ ਬਾਅਦ ਵਿੱਚ ਵਿਆਹ ਹੋਇਆ ਸਾਡਾ,
ਹੂੰ
ਰਿਸ਼ਤੇ ਵਾਂਗੂ ਰਿਸ਼ਤਾ ਹੀ ਹੋਇਆ ਜੀ।
ਹੂੰ
ਰਿਸ਼ਤਾ ਹੀ ਹੋਇਆ ਸਾਡਾ।
ਹਾਂ
ਰਿਸ਼ਤਾ ਹੋ ਗਿਆ।
ਹਾਂਜੀ।
ਹਾਂ।
ਤੇ ਫਿਰ ਕਿੰਨੀ ਕੁ ਖੁਸ਼ੀ ਹੁੰਦੀ ਹੈ, ਕਿੰਨੀ ਕੁ ਸੰਤੁਸ਼ਟੀ ਹੁੰਦੀ ਹੈ ਵੀ ਜਦੋਂ ਦੋਨੇ ਇੱਕੋ ਅ, ਅ, ਕਲਾ ਨੂੰ ਪਸੰਦ ਕਰਦੇ ਹੋ?
ਸੰਤੁਸ਼ਟੀ ਤਾਂ ਜੀ ਕੋਈ ਅੰਤ ਹੀ ਨਹੀਂ ਸੰਤੁਸ਼ਟੀ ਦਾ ਕੋਈ।
ਹੂੰ ਜਦੋਂ ਪਾਰਟਨਰ, ਲਾਈਫ ਪਾਰਟਨਰ ਵੀ ਤੁਹਾਡਾ ਉਨੀ ਸੂਝ-ਬੂਝ ਰੱਖਣ ਵਾਲਾ ਹੋਵੇ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਜੇ ਗੱਲ ਕਰੀਏ ਵੀ ਕਲਾ ਤਾਂ ਬਹੁਤ ਹੈ, ਤੇ ਤੁਸੀਂ ਅਹ, ਵੀ ਪਿੱਛੇ ਰਹਿ ਗਏ, ਕਾਰਨ ਤਾਂ ਹੁਣ ਮੈਂ ਪਹਿਲਾਂ ਦੱਸ ਹੀ ਦਿੱਤਾ, ਹੁਣ ਤੁਸੀਂ ਖੁੱਲ੍ਹ ਕੇ ਦੱਸ ਦਿਓ ਵੀ ਕਿਵੇਂ ਕੀ ਹੋ ਗਿਆ ਸਾਰਾ ਕੁਝ।
ਕਾਰਨ ਤਾਂ ਜੀ ਮੇਨ ਤਾਂ ਪੈਸੇ ਤੇ ਹੀ ਹੈਗਾ ਜੀ,
ਹੂੰ
ਮੇਨ ਚੀਜ਼ ਹੈ।
ਹੂੰ
ਫਿਰ ਜੇ ਪਿੱਛੇ ਵੀ ਹੱਥ ਹੋਵੇ ਫੇਰ ਹੀ ਬੰਦਾ ਕਾਮਯਾਬ ਹੁੰਦਾ, ਜਾਣੀ ਕਿ ਖਾਸ ਕਰਕੇ ਜਾਣੀ ਕਿ ਸੰਯੋਗ ਹੁੰਦਾ ਪਿੰਡ ਦਾ।
ਹੂੰ
ਮੈਨੂੰ ਇਸ ਪਿੰਡ ਦਾ ਜਾਣੀ ਕਿ ਮੈਂ ਸੇਠਾ ਸਿੰਘ ਵਾਲਾ ਦਾ ਰਹਿਣ ਵਾਲਾ, ਇੱਕ ਪਰਸੈਂਟ ਵੀ ਸਹਿਯੋਗ ਨਹੀਂ ਪਿੰਡ ਵੱਲੋਂ ਮਿਲਿਆ ਪਹਿਲਾਂ ਤੋਂ, ਸ਼ੁਰੂ ਤੋਂ ਹੀ।
ਹੂੰ ਹੂੰ। ਪਿੰਡ ਪਤਾ ਕੀ ਹੈ, ਪਿੰਡਾਂ ਦੀ ਇਹੀ ਹਾਲਾਤ ਹੁੰਦੇ ਆ, ਜਾਂ ਆਪਣੇ ਨਾ ਜਿੰਨਾ ਚਿਰ ਆਪਾਂ ਕਾਮਯਾਬ ਨਹੀਂ ਉਹਨਾਂ ਚਿਰ ਆਪਾਂ ਨੂੰ ਲੋਕ ਇਹੀ ਕਹਿੰਦੇ ਹੁੰਦੇ ਵੀ ਐਵੇਂ ਪ- ਐਵੇਂ ਉਹ ਅਹ, ਟਾਈਮ ਵੇਸਟ ਕਰ ਰਹੇ ਆ, ਤੇ ਜਦੋਂ ਕਾਮਯਾਬ ਹੋ ਜਾਈਏ ਫਿਰ ਸਾਰਾ ਪਿੰਡ ਕਹਿੰਦਾ ਹੁੰਦਾ ਵੀ ਇਹ ਤਾਂ ਸਾਡੇ ਪਿੰਡ ਦਾ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਕਹਾਣੀ ਹੈ। ਤੇ ਆਪਾਂ ਜੇ ਗੱਲ ਕਰੀਏ, ਜਿਵੇਂ ਕਈ ਬਹੁਤ ਵੱਡੇ ਕਲਾਕਾਰ ਹੁੰਦੇ ਆ ਜਾਂ ਵੱਡੇ ਵੱਡੇ ਮਿਊਜ਼ਿਕ ਡਾਇਰੈਕਟਰ, ਉਹ ਕਹਿੰਦੇ ਸੀ ਵੀ ਅਸੀਂ ਸਾਡੇ ਕੋਲ ਤਾਂ ਕਲਾ ਵਾਲਾ ਬੰਦਾ ਚਾਹੀਦਾ ਤੇ ਅਸੀਂ ਤਾਂ ਉਹਨਾਂ ਤੋਂ ਕੋਈ ਪੈਸਾ ਨਹੀਂ ਲੈਂਦੇ, ਅਸੀਂ ਤਾਂ ਗੀਤ ਕਰ ਦਿੰਦੇ ਹਾਂ।
ਹਾਂਜੀ।
ਇਹੋ ਜਿਹਾ ਤੁਸੀਂ ਗਏ ਨਹੀਂ, ਪਹੁੰਚੇ ਨਹੀਂ ਕਿਸੇ ਕੋਲ?
ਨਹੀਂ, ਨਾ ਸਾਡੇ ਤੱਕ ਤੱਕ ਕੋਈ ਪਹੁੰਚਿਆ ਤੇ ਨਾ ਹੀ ਅਸੀਂ ਪਹੁੰਚੇ।
ਅੱਛਾ, ਪਹੁੰਚਣ ਲਈ ਵੀ ਪੈਸਾ ਚਾਹੀਦਾ।
ਹਾਂਜੀ ਹਾਂਜੀ।
ਹੂੰ। ਤੇ ਆਪਾਂ ਗੱਲ ਕਰੀਏ ਫਿਰ ਗਾਇਕੀ ਦਾ ਸ਼ੌਂਕ ਤੁਹਾਨੂੰ ਕਿਵੇਂ ਪੈ ਗਿਆ?
ਗਾਇਕੀ ਦਾ ਤਾਂ ਇਹ ਮੈਨੂੰ ਆਪ ਨੂੰ ਨਹੀਂ ਪਤਾ, ਮੇਰੇ ਬਚਪਨ ਤੋਂ ਹੀ ਸੀ ਨਾ, ਖੂਨ ਦੇ ਵਿੱਚ ਹੀ ਮੇਰੇ।
ਹੂੰ।
ਬਚਪਨ ਤੋਂ ਹੀ, ਜਾਣੀ ਕਿ ਬਹੁਤ ਛੋਟੀ ਉਮਰ 'ਚ ਲਿਖਣ ਲੱਗਾ ਜੀ ਮੈਂ, ਜਾਣੀ ਕਿ ਜਾਣੀ ਕਿ ਚੌਥੀ ਪੰਜਵੀਂ ਕਲਾਸ ਦੇ ਵਿੱਚ ਮਤਲਬ ਲਿਖਣ ਲੱਗ ਗਿਆ ਹੁਣ।
ਅੱਛਾ, ਲਿਖਣਾ ਵੀ ਆਪ ਹੀ, ਲਿਖਦੇ ਵੀ ਆਪ ਹੀ ਸੀ।
ਹਾਂ ਹਾਂ ਲਿਖਦੇ ਸੀ ਹਾਂਜੀ।
ਤੇ ਉਹ ਫਿਰ ਪੰਜਵੀਂ ਕਲਾਸ 'ਚ ਤੁਸੀਂ ਲਿਖਣ ਲੱਗੇ, ਤੇ ਗਾਉਣ ਕਿਹੜੀ ਕਲਾਸ 'ਚ ਲੱਗ ਗਏ ਸੀ ਕਿ ਨਾਲ ਹੀ ਗਾਉਣ ਲੱਗ ਗਏ ਸੀ?
ਹਾਂਜੀ। ਤਕਰੀਬਨ ਨਾਲ ਹੀ ਗਾਉਣ ਲੱਗ ਗਏ ਸੀ ਮੈਂ।
ਹੂੰ। ਤੇ ਬਾਪੂ ਨਹੀਂ ਕਹਿੰਦਾ ਸੀਗਾ ਵੀ ਤੂੰ ਆ ਕਿਹੜੇ ਕੰਮਾਂ 'ਚ ਪੈ ਗਿਆ?
ਨਹੀਂ, ਕਿਸੇ ਨੇ ਕਰਨਾ।
ਹੂੰ।
ਬਸ ਕਿ ਉਦੋਂ ਮਾਹੌਲ ਕੁਛ ਹੋਰ ਸੀ।
ਹੂੰ।
ਬਾਕੀ ਜਦੋਂ ਮੈਂ ਛੇਵੀਂ ਛੱਡ ਕੇ ਗਿਆ, ਉਦੋਂ ਬਾਅਦ ਮੈਂ ਇੱਥੇ ਪੜ੍ਹਿਆ ਨਹੀਂ, ਮੈਂ ਮੱਲ ਕੇ ਪਿੰਡ ਪੜ੍ਹਿਆ, ਮੈਂ ਰਿਹਾ ਵੀ ਉੱਥੇ ਹੀ ਹਾਂ।
ਹੂੰ।
ਇੱਥੇ ਤਾਂ ਬਾਅਦ ਚ ਆਇਆ ਮੈਂ।
ਹੂੰ।
ਉੱਥੋਂ ਬਹੁਤ ਸਹਿਯੋਗ ਸੀ ਮੈਨੂੰ ਮੱਲ ਕੇ ਪਿੰਡ ਤੋਂ।
ਹੂੰ। ਆਪਾਂ ਜੇ ਗੱਲ ਕਰੀਏ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸਹਿਯੋਗ ਨਹੀਂ ਮਿਲਦਾ, ਪਿੰਡ ਦਾ ਨਹੀਂ ਮਿਲਿਆ ਜਾਂ ਆਰਥਿਕ ਹਾਲਾਤਾਂ ਦਾ ਨਹੀਂ ਮਿਲਿਆ, ਫਿਰ ਫਿਰ ਤੁਸੀਂ ਇਸ ਆਪਣੇ ਸ਼ੌਂਕ ਨੂੰ ਕਿਵੇਂ ਅੱਗੇ ਕਾਇਮ ਕਿਵੇਂ ਰੱਖਿਆ ਵੀ?
ਹੂੰ। ਕਾਇਮ ਤਾਂ ਜੀ ਫਿਰ ਆਪਦੇ ਦਮ 'ਤੇ ਰੱਖਿਆ ਵੈਸੇ ਕੁਛ ਸੱਜਣ ਮਿੱਤਰਾਂ ਦਾ ਸਹਿਯੋਗ ਹੈ ਵੀ, ਗੁਰਜੰਟ ਤੱਕੀ ਜਾਏਗੀ ਸਾਡੇ ਮੱਲ ਕੇ ਪਿੰਡ ਤੋਂ, ਉਹਨਾਂ ਦਾ ਸੌਂਗ ਕੀਤਾ ਸੀ ਹੁਣ ਕੀਤਾ ਤਾਂ ਛੋਟੇ ਲੈਵਲ 'ਤੇ, ਪਿੰਡ ਵਰਸਸ ਸ਼ਹਿਰ ਆਪਣਾ ਸੌਂਗ ਆਇਆ ਜੀ, ਉਹ ਕੀਤਾ ਸੀ ਉਹਨਾਂ ਦਾ ਸੀ।
ਹੂੰ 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 ਹੂੰ
ਹੁਣ ਵੀ ਕਰ ਰਹੇ, ਜਾਣੀ ਕਿ ਉਹ ਸੌਂਗ ਆਪਣੇ ਸ਼ੌਕੀਆ ਤੌਰ 'ਤੇ ਕਰ ਦਿੰਦੇ ਉਹ।
ਹੂੰ।
ਹੂੰ।
ਜਦੋਂ ਪੂਰਾ ਪਰਿਵਾਰ ਬਹਿੰਦੇ ਹੋ ਤੁਸੀਂ, ਤੁਹਾਡੀ ਹੈ ਨਾ ਬੱਚੀ ਵੀ ਗਾਉਂਦੀ ਹੈ, ਤੁਹਾਡਾ ਬੇਟਾ ਵੀ ਗਾਉਂਦਾ, ਤੁਸੀਂ ਫਿਰ ਐਂ ਲੱਗਦਾ ਹੁੰਦਾ ਵੀ ਯਾਰ ਵੀ ਆਪਾਂ ਨੂੰ ਲੋੜ ਨਹੀਂ ਕਿਸੇ ਦੀ, ਹੈਂ, ਤੇ ਇੱਥੇ ਹੀ ਮਹਿਫਲ ਲਾ ਲੈਂਦੇ ਹਾਂ, ਮਹਿਫਲ ਫਿਰ ਲਾਉਂਦੇ ਲੈਂਦੇ ਰਹਿੰਦੇ ਆ?
ਹਾਂਜੀ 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 ਹਾਂ, ਮਹਿਫਲ ਤਾਂ ਲਾਉਂਦੇ ਰਹਿੰਦੇ ਸੀ। ਹਾਂਜੀ ਹਾਂਜੀ।
ਹੂੰ। ਤੇ ਪੂਰਾ ਪਰਿਵਾਰ ਬੈਠਾ ਹੁੰਦਾ,
ਹਾਂ, ਪਰਿਵਾਰ ਬੈਠ ਜਾਂਦੇ ਸੀ।
ਤੇ ਫਿਰ ਆਂਢ ਗੁਆਂਢ ਦੇ ਕੀ ਕਹਿੰਦੇ ਆ ਲੋਕ ਵੀ ਐ ਹੁਣ ਐ ਨਹੀਂ ਕਹਿੰਦੇ ਵੀ ਇਹਨਾਂ ਦਾ ਰੋਜ਼ ਦਾ ਹੀ ਵਾਜਾ ਵੱਜਦਾ ਰਹਿੰਦਾ ਹੈ?
ਨਹੀਂ ਜੀ ਨਹੀਂ, ਆਂਢ ਗੁਆਂਢ ਵਾਲੇ ਨਹੀਂ ਜੀ ਕਹਿੰਦੇ ਇਹ ਗੱਲ।
ਹੂੰ
ਆਂਢ ਗੁਆਂਢ ਵਾਲੇ ਤਾਂ ਤਕਰੀਬਨ ਜਾਣੀ ਕਿ ਸੁਣਨ ਵਾਸਤੇ ਵੀ ਆ ਜਾਂਦੇ ਆ।
ਹੂੰ
ਹੂੰ, ਇਸ ਇਸ ਤਰ੍ਹਾਂ ਨਹੀਂ ਹੋਇਆ ਕਿਤੇ ਵੀ ਕਹਿਣ ਵੀ ਰੋਜ਼ ਹੀ ਵਾਜਾ ਚੱਕ ਕੇ ਬਹਿ ਜਾਂਦੇ ਇਹ।
ਹੂੰ। ਆਂਢ ਗੁਆਂਢ ਕੋਈ ਫਰਮਾਇਸ਼ ਕਰਦਾ ਵੀ ਆਹ ਆਹ ਹੀ ਗੀਤ ਸੁਣਾ ਦਿਓ ਅੱਜ,
ਨਹੀਂ, ਇੱਦਾਂ ਦੀ ਕੋਈ। ਹਾਂ, ਕਈ ਵਾਰੀ ਕਰ ਦਿੰਦੇ ਸੀ।
ਕਿਹੜੇ ਗੀਤ ਦੀ?
ਗੀਤ ਸੀਗਾ ਜੀ ਤਕਰੀਬਨ ਇੱਥੇ ਜਤਿੰਦਰ ਨਿਮਾਣਾ ਆਪਣਾ ਮੁੰਡਾ ਇੱਥੇ ਪਿੰਡ ਤੋਂ ਹੀ ਸੀਗਾ ਜੀ, ਉਹਨਾਂ ਦਾ ਲਿਖਿਆ ਗੀਤ ਸੀ, ਕਈ ਵਾਰੀ ਉਹ ਗੀਤ ਕਹਿ ਦਿੰਦੇ ਸਾਨੂੰ ਸੁਣਨ ਸੁਣਾ ਦਿੰਦੇ।
ਹੂੰ ਹੂੰ। ਤੇ ਫਿਰ ਸੁਣਾ ਦਿਓ ਫਿਰ ਹੁਣ ਵੀ ਆਪਾਂ ਦਰਸ਼ਕਾਂ ਨੂੰ ਵੀ ਉਹੀ ਸੁਣਾ ਦਿੰਦੇ ਹਾਂ।
ਹੂੰ ਹੂੰ, ਹੂੰ।
ਗੱਲੋਂ ਡਰਦੇ ਸੀ ਕਿਹੜੀ, ਗੱਲੋਂ ਡਰਦੇ ਸੀ ਕਿਹੜੀ।
ਉਹ ਗੱਲੋਂ ਡਰਦੇ ਸੀ ਜਿਹੜੀ ਫਿਰੇ ਵਿਗੜੀ ਔਲਾਦ,
ਚੰਨਾ ਹੋਈ ਉਹੀ ਗੱਲ, ਕੋਈ ਲੱਭਦਾ ਨਾ ਹੱਲ,
ਫਿਰੇ ਵਿਗੜੀ ਔਲਾਦ।
ਕੋਈ ਲੱਭਦਾ ਨਾ ਹੱਲ।
ਉਹ ਵੱਡੇ ਨੂੰ ਵਿਆਹਿਆ ਸੀ ਕੋਈ ਕੰਮ ਕਾਰ ਕਰੂ।
ਉਹ ਵੱਡੇ ਨੂੰ ਵੇ ਆਇਆ ਸੀ ਕਿ ਕੰਮ ਕਾਰ ਕਰੂ, ਉਹ ਵੀ ਵਹੁਟੀ ਲੈ ਕੇ ਕਰ ਗਿਆ ਕਿਨਾਰਾ। ਨੀ ਅੱਜ ਦੇ ਕਮਾਊ ਗੱਭਰੂ ਬੁੱਢੇ ਮਾਪਿਆਂ ਤੋਂ ਭਾਲਦੇ ਸਹਾਰਾ, ਨੀ ਅੱਜ ਦੇ ਕਮਾਊ ਗੱਭਰੂ।
ਹੁਣ ਨਵੀਂ ਪੀੜ੍ਹੀ ਦੇ ਜਵਾਨ
ਨੀ ਡੱਕਾ ਕਰਦੇ ਨਾ ਬਿੱਲੋ,
ਗਿੱਲੇ ਗੋਹੇ ਉੱਤੇ ਪੈਰ।
ਨੀ ਇਹ ਤਰ ਦੇ ਨਾ ਬਿੱਲੋ, ਨੀ ਡੱਕਾ ਕਰਦੇ ਨਾ ਬਿੱਲੋ, ਨੀ ਇਹ ਤਰ ਦੇ ਨਾ ਬਿੱਲੋ।
ਹੁਣ ਨਵੀਂ ਪੀੜ੍ਹੀ ਦੇ ਜਵਾਨ ਗਿੱਲੇ ਗੋਹੇ ਉੱਤੇ ਪੈਰ। ਤੌਰੀ ਵਿੱਚ ਭੋਰਾ ਨਾ ਫਰਕ ਦਿੰਦੇ ਪਏ ਨੇ, ਤੌਰੀ ਵਿੱਚ ਭੋਰਾ ਨਾ ਫਰਕ ਦਿੰਦੇ ਪਏ ਨੇ, ਭਾਵੇਂ ਮੰਗ ਕੇ ਬਗਾਨੇ ਪਾਉਣ ਲੀੜੇ ਵੇ, ਇੰਨਾ ਚਿਰ ਮੰਗ ਤੰਗ ਕੇ ਕਿਵੇਂ ਚੱਲਣਗੇ ਇਹਨਾਂ ਦੇ ਗੜੀਰੇ ਵੇ, ਇੰਨਾ ਚਿਰ ਮੰਗ ਤੰਗ ਕੇ ਕਿਵੇਂ ਚੱਲਣਗੇ ਇਹਨਾਂ ਦੇ ਗੜੀਰੇ ਵੇ, ਇੰਨਾ ਚਿਰ ਮੰਗ ਤੰਗ ਕੇ।
ਤੁਹਾਨੂੰ ਇਹਨਾਂ ਦੀ ਆਵਾਜ਼ ਕਿਹੜੀ ਗਾਇਕ ਜੋੜੀ ਦਾ ਭੁਲੇਖਾ ਪਾਉਂਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਤੇ ਬਾਈ ਜੀ, ਅਹ, ਆਪਾਂ ਗੱਲ ਕਰੀਏ ਵੀ ਤੁਸੀਂ ਸਿੱਖਿਆ ਕਿੱਥੋਂ ਆਏ, ਇਹ ਗਾਇਕੀ ਸਿੱਖੀ ਕਿੱਥੋਂ ਹੈ?
ਮੇਰੇ ਉਸਤਾਦ ਮੁਹੰਮਦ ਜੀਰਪਾਲ ਜੀ ਲੰਗਿਆਂ ਤੋਂ ਜੀ, ਉਹਨਾਂ ਕੋਲ ਸਿੱਖਿਆ ਮੈਂ।
ਹੂੰ ਹੂੰ ਤੇ ਅਹ, ਕਿੰਨਾ ਚਿਰ ਸਿੱਖਦੇ ਰਹੇ ਹੋ?
ਮੈਂ ਉਹਨਾਂ ਕੋਲੇ ਕਾਫੀ ਸਾਲ ਰਿਹਾ ਜੀ।
ਹੂੰ ਬਈ ਜੀ, ਜਦੋਂ ਆਪਾਂ ਗੱਲ ਕਰੀਏ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ ਗਾਇਕੀ ਵੱਲ ਆਉਣਾ ਚਾਹੁੰਦੇ, ਪੰਜਾਬ ਦਾ ਅੱਧਾ ਪੰਜਾਬ ਤਾਂ ਗਾਉਂਦਾ ਹੀ ਹੈ, ਤੇ ਉਹ ਬਿਨਾਂ ਸਿੱਖੇ ਇੱਕਦਮ ਆ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਕੋਈ ਵਧੀਆ ਗੱਲ ਨਹੀਂ ਜੀ।
ਹੂੰ
ਕੋਈ ਵੀ ਨਵਾਂ ਨੌਜਵਾਨ ਮੁੰਡਾ ਕੁੜੀ ਕੋਈ ਵੀ ਆ ਰਿਹਾ, ਆਪਦਾ ਪ੍ਰੋਪਰ ਸਿੱਖ ਕੇ ਫੇਰ ਮਾਰਕੀਟ ਦੇ ਵਿੱਚ ਆਉਣਾ।
ਹੂੰ
ਬਾਕੀ ਤੁਸੀਂ ਦੇਖੀ ਜਾਂਦੇ ਵੀ ਜਿਹੜਾ ਕੁਛ ਚੱਲੀ ਜਾਂਦਾ ਅੱਜ ਕੱਲ੍ਹ, ਕੰਪਿਊਟਰ ਦਾ ਯੁੱਗ ਹੈ ਜੀ।
ਹੂੰ ਹੂੰ
ਜਿਹਨੂੰ ਜਮਾਂ ਡੱਕਾ ਨਹੀਂ ਆਉਂਦਾ ਉਹ ਵੀ ਗਣੀ ਕੇ ਗਾਈ ਜਾਂਦੇ।
ਹੂੰ ਤੇ ਤੁਹਾਨੂੰ ਅਹਿਸਾਸ ਹੁੰਦਾ ਵੀ ਜਿਹਨੂੰ ਕੁਛ ਨਹੀਂ ਆਉਂਦਾ ਉਹ ਅੱਗੇ ਵਧੀ ਜਾਂਦੇ ਤੇ ਸ- ਸਾਨੂੰ ਇੰਨਾ ਆਉਂਦਾ ਸੀ ਫਿਰ ਵੀ ਪਿੱਛੇ ਆ?
ਇਹਦੇ ਵਿੱਚ ਕਸੂਰ ਜੀ ਗਾਉਣ ਵਾਲੇ ਦਾ ਵੀ ਨਹੀਂ, ਕਸੂਰ ਤਾਂ ਲੋਕਾਂ ਦੇ ਸੁਣਨ ਵਾਲੇ ਦਾ ਕਸੂਰ ਹੈ ਜਿਹੜਾ ਸੁਣਦਾ, ਪਰ ਜੋ
ਸੁਣਨਾ ਤਾਂ ਵਧੀਆ ਸੁਣੋ।
ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਕੌਣ ਬੇਸੁਰਾ ਗਾਉਂਦਾ, ਕੌਣ ਨਹੀਂ ਪਾਉਂਦਾ।
ਹਾਂਜੀ।
ਮੇਰੇ ਵਰਗਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ, ਮੈਂ ਤਾਂ ਗਾਣਾ ਸੁਣਨਾ ਵੀ ਕਿਵੇਂ ਆ, ਮੈਨੂੰ ਕੀ ਪਤਾ ਵੀ ਕੌਣ ਸੁਰ ਚ ਗਾਉਂਦਾ, ਕੌਣ ਨਹੀਂ ਗਾਉਂਦਾ। ਤੁਸੀਂ ਇਹ ਤਾਂ ਜਿਹੜੇ ਡਾਇਰੈਕਟਰ ਅੱਗੇ ਲਿਆ ਰਹੇ ਆ ਜਾਂ ਜਿਹੜੇ ਮਿਊਜ਼ਿਕ ਡਾਇਰੈਕਟਰ, ਉਹਨਾਂ ਨੂੰ ਨਹੀਂ ਚਾਹੀਦਾ।
ਇਹ ਪੈਸਾ ਲਿਆ ਰਿਹਾ ਜੀ ਅੱਗੇ,
ਹੂੰ
ਹੋਰ ਤਾਂ ਕੋਈ ਚੀਜ਼ ਆਪਾਂ ਕਹਿ ਨਹੀਂ ਸਕਦੇ।
ਹੂੰ
ਡਾਇਰੈਕਟਰ ਨੂੰ ਕਿਹੜਾ ਪਤਾ ਨਹੀਂ, ਉਹਨਾਂ ਨੂੰ ਪਤਾ ਸਾਰਾ ਵੀ ਕੀ ਬੰਦਾ ਕੌਣ ਗਾ ਗਾ ਰਿਹਾ, ਕੀ ਕੌਣ ਕੀ ਗਾ ਰਿਹਾ ਤੇ ਕੌਣ ਕੀ ਗਾ ਰਿਹਾ।
ਹੂੰ ਹੂੰ
ਪੈਸੇ ਦਾ ਮੁੱਲ ਨਹੀਂ।
ਗਾਇਕੀ ਦਾ ਭਵਿੱਖ ਕੀ ਦੇਖਦੇ ਹੋ ਤੁਸੀਂ?
ਗਾਇਕੀ ਦਾ ਭਵਿੱਖ ਜੀ, ਜੇ ਆਪਾਂ ਕਹਿ ਲਈਏ ਮਾੜਾ ਗਾਉਣ ਵਾਲੇ ਸਾਰੇ ਇਹ ਵੀ ਨਹੀਂ ਕਹਿ ਸਕਦੇ ਜੀ ਆਪਾਂ।
ਹੂੰ
ਚੰਗਾ ਗਾਉਣ ਵਾਲੇ ਬਹੁਤ ਮੁੰਡੇ ਕੁੜੀਆਂ ਬਹੁਤ ਬਹੁਤ ਅੱਛਾ ਗਾਉਣ ਵਾਲੇ ਮੁੰਡੇ ਕੁੜੀਆਂ ਆ ਰਹੇ ਵਿੱਚ, ਉਹ ਵੀ ਹੈ।
ਹੂੰ ਹੂੰ। ਜਿਵੇਂ ਸੋਸ਼ਲ ਮੀਡੀਆ ਨੇ ਬਹੁਤ ਸਾਰੇ, ਜਿਵੇਂ ਸਤਿੰਦਰ ਸਰਤਾਜ ਲਾਈਏ, ਉਹਨੂੰ ਪਹਿਲਾਂ ਸੋਸ਼ਲ ਮੀਡੀਆ ਨੇ ਸਟਾਰ ਬਣਾਤਾ, ਤੇ ਤੁਸੀਂ ਸੋਸ਼ਲ ਮੀਡੀਆ ਦਾ ਸਹਾਰਾ ਨਹੀਂ ਲੈਂਦੇ?
ਹਾਂਜੀ, ਨਹੀਂ, ਸੋਸ਼ਲ ਮੀਡੀਆ ਦਾ ਸਹਾਰਾ ਨਹੀਂ, ਅਸੀਂ ਨਹੀਂ ਲਿਆ ਜੀ।
ਇਹ ਫਿਰ ਟੈਕਨੋਲੋਜੀ ਨੂੰ ਵਰਤਣ, ਇਹ ਤਾਂ ਇਹ ਤੁਹਾਡੀ ਘਾਟ ਹੈ। ਮੈਂ ਕਹਿੰਦਾ ਇਹ ਕਹਿੰਦਾ ਵੀ ਬਾਕੀ ਪੈਸਾ ਚਲੋ ਆਪਣੇ ਵੱਸ 'ਚ ਨਹੀਂ, ਪਰ ਸੋਸ਼ਲ ਮੀਡੀਆ ਨੂੰ, ਟੈਕਨੋਲੋਜੀ ਨੂੰ ਵਰਤ ਕੇ ਤੁਹਾਡੇ ਕੋਲੇ ਸਾਰਾ ਕੁਝ ਹੈ, ਤੁਸੀਂ ਅੱਗੇ ਆਓ।
ਹਾਂ, ਇਹ ਤੁਹਾਡੇ ਹਾਂਜੀ
ਬਹੁਤ ਸਾਰੇ ਐਸੇ ਦੇਖੇ ਹੋਣੇ ਆ ਤੁਸੀਂ ਜਿਹੜੇ ਲੋਕ ਸਿਰਫ ਆਪਣੀ ਗਾਇਕੀ ਦੇ ਦਮ ਤੇ ਸੋਸ਼ਲ ਮੀਡੀਆ ਤੇ ਅੱਜ ਬਹੁਤ ਵੱਡਾ ਨਾਂ ਹੈ,
ਹਾਂਜੀ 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 ਹੈਗੇ ਜੀ।
ਹਨਾ? ਤੇ ਇਹ ਤੁਸੀਂ ਜਿੰਨੀ ਇਸ ਵੀਡੀਓ ਨੂੰ ਸ਼ੇਅਰ ਕਰੋਗੇ, ਉਨਾ ਇਹਨਾਂ ਨੂੰ ਹੌਸਲਾ ਹੋਊਗਾ ਵੀ ਸਾਡੀ ਇੱਕ Interview ਮਾੜੀ ਜਿਹੀ ਇੰਨੀ ਚੱਲ ਸਕਦੀ ਹੈ ਤੇ ਹੁਣ ਅਸੀਂ ਕਿਉਂ ਨਾ ਸੋਸ਼ਲ ਮੀਡੀਆ ਤੇ ਆਈਏ। ਤੇ ਤੁਸੀਂ ਵੀ ਸਾਡੇ ਦਰਸ਼ਕਾਂ ਨੂੰ ਪ੍ਰੋਮਿਸ ਕਰੋ ਵੀ ਗਾਂਹ ਤੋਂ ਤੁਹਾਡਾ ਚੈਨਲ ਹੋਊਗਾ YouTube ਤੇ ਵੀ, Facebook ਤੇ ਵੀ, ਤੇ ਤੁਸੀਂ ਗ- ਆਪਦੇ ਗੀਤ ਰੋਜ਼ ਲਾਈਵ ਸੁਣਾਇਆ ਕਰੋਗੇ।
ਹਾਂਜੀ ਹਾਂਜੀ ਹਾਂਜੀ, ਜੇ ਸਰੋਤੇ ਸਹਿਯੋ- ਸਹਿਯੋਗ ਦੇਣ ਤਾਂ ਅਸੀਂ ਖੁੱਲ੍ਹ ਕੇ ਆ ਜਾਵਾਂਗੇ ਮਾਰਕੀਟ ਦੇ।
ਹੂੰ ਖੁੱਲ੍ਹ ਕੇ ਆਓ। ਤੇ ਸਾਨੂੰ ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਧੰਨਵਾਦ ਜੀ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਿਸੇ ਵੀ ਪਲੇਟਫਾਰਮ ਤੇ ਹੋ ਸਾਨੂੰ ਫੀਡਬੈਕ ਜ਼ਰੂਰ ਦਿਓ ਤੇ ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।